ਤੇ gangster ਬਣਿਆ, gangster ਘਰੋਂ ਥੋੜਾ ਜੰਮ ਕੇ gangster. ਮੈਂ ਤੇ ਪੜ੍ਹਾਇਆ ਲਿਖਾਇਆ ਸੀ ਕਿ ਜਿੱਦਾਂ ਮੇਰਾ ਦੂਜਾ ਬੇਟਾ ਫੋਰਨ ਗਿਆ, ਇਹ ਵੀ ਜਾਏ, ਪਰ ਮੇਰੇ ਬੱਚੇ ਤੇ ਹਾਲਾਤ ਹੀ ਇਹੋ ਜਿਹੇ ਬਣਾ ਤੇ ਉਹਨੂੰ ਗੈਂਗਸਟਰਾਂ ਦਾ ਅਹੁਦਾ ਦੇ ਦਿੱਤਾ। ਤੇ ਅੱਜ ਉਹਨੂੰ ਹਾਈਲਾਈਟ ਬਣਾ ਛੱਡਿਆ। ਪਰ ਜੋ ਉਹਦੇ ਨਾਲ, ਜੋ ਉਹਨੂੰ ਕਹਿੰਦੇ, ਉਹ ਬੱਚਾ ਮੇਰਾ ਉਹ ਨਹੀਂਗਾ ਵੀ ਐਡਾ ਵੱਡਾ ਬਦਮਾਸ਼ ਨਹੀਂ ਜਿੱਡਾ ਇਹਨਾਂ ਬਣਾ ਛੱਡਿਆ ਵਾ। ਪੋਲੀਟੀਕਲ ਬੰਦਿਆਂ ਨੇ ਵਰਤਿਆ ਤੇ ਬਾਅਦ 'ਚ ਉਹਨੂੰ gangster ਬਣਾ।
Punjab ਵਿੱਚ ਕਈ ਵੱਡੇ gangster ਹੋਏ ਨੇ। ਕੁਝ gangster ਤੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਬੰਦ ਨੇ ਤੇ ਕੁਝ gangster ਦੇਸ਼ ਦੀਆਂ ਸਰਹੱਦਾਂ ਤੋਂ ਬਹੁਤ ਦੂਰ ਨੇ। ਇਹਨਾਂ ਵਿੱਚੋਂ ਇੱਕ gangster, ਜਿਸ ਨੂੰ majha ਦਾ gangster ਵੀ ਕਿਹਾ ਜਾਂਦਾ ਹੈ, Jaggu Bhagwanpuria, ਜੋ ਕਿ ਅੱਜ ਕੱਲ੍ਹ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ। ਦੱਸਣਾ ਬਣਦਾ ਹੈ ਕਿ Jaggu Bhagwanpuria ਤੇ ਕਈ ਅਪਰਾਧਿਕ ਮਾਮਲੇ ਦਰਜ ਨੇ, ਪਰ ਕਹਿੰਦੇ ਨੇ ਕਿ ਪੁੱਤ ਕਿੱਦਾਂ ਦਾ ਵੀ ਹੋਵੇ, ਮਾਪਿਆਂ ਲਈ ਬੱਚਾ ਬੱਚਾ ਹੀ ਹੁੰਦਾ ਹੈ। Jaggu Bhagwanpuria ਦੇ ਜਨਮ ਦਿਨ ਤੇ ਉਹਨਾਂ ਦੀ ਮਾਤਾ ਵੱਲੋਂ ਗੁਰੂ ਘਰ 'ਚ ਜਾ ਕੇ ਅਰਦਾਸ ਕੀਤੀ ਗਈ ਤੇ ਪੁੱਤਰ ਦੀ ਸਿਹਤਯਾਬੀ ਲਈ ਦੁਆ ਮੰਗੀ ਗਈ। ਮਾਂ ਨੇ ਗੁਰੂ ਘਰ 'ਚ ਅਰਦਾਸ ਕੀਤੀ ਕਿ ਉਹਨਾਂ ਦਾ ਪੁੱਤਰ ਛੇਤੀ ਰਿਹਾ ਹੋ ਕੇ ਉਹਨਾਂ ਕੋਲ ਜਾਵੇ। ਕੈਮਰੇ ਅੱਗੇ ਗੱਲਬਾਤ ਕਰਦਿਆਂ ਜੱਗੂ ਦੀ ਮਾਤਾ ਦਾ ਕਹਿਣਾ ਸੀ ਕਿ ਰਾਜਨੀਤਿਕ ਲੋਕ ਨੌਜਵਾਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ gangster ਦਾ ਦਰਜਾ ਦੇ ਦਿੰਦੇ ਨੇ।
ਅੱਜ ਦਿਨ ਬਹੁਤ ਵਧੀਆ ਮੇਰੇ ਤੇ ਖੁਸ਼ੀਆਂ ਭਰਿਆ ਆਇਆ, ਮੇਰੇ ਬੇਟੇ ਦਾ ਜਨਮ ਦਿਨ ਆ ਤੇ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਖੁਸ਼ੀਆਂ ਭਰਿਆ ਸਾਲ ਆਵੇ ਤੇ ਸਾਰੇ ਪਰਚੇ ਮੁੱਕਣ ਤੇ ਆਪਣਾ ਬੱਚਾ ਘਰ ਆਵੇ ਤੇ ਮਹਾਰਾਜ ਹਰ ਇੱਕ ਦੇ ਬੱਚੇ ਦੀ ਚੜ੍ਹਦੀ ਕਲਾ ਕਰੇ। ਤੇ ਪਰ ਇੱਕ ਮੇਰੀ ਰਿਕਵੈਸਟ ਆ ਪ੍ਰੈਸ ਵਾਲਿਆਂ ਦੇ ਅਗਾੜੀ ਵੀ ਵੱਧ ਚੜ੍ਹਾ ਕਰਕੇ ਕੋਈ ਗੱਲ ਨਾ ਕਰਿਆ ਕਰਨ, ਕਿਉਂਕਿ ਝੂਠ ਸੱਚ, ਉੱਥੇ ਫਿਰੌਤੀ ਮੰਗੀ, ਉੱਥੇ ਫਿਰੌਤੀ ਮੰਗੀ, ਇਹ ਗੱਲ ਨਾ ਕਰਿਆ ਕਰਨ, ਕਿਉਂਕਿ ਮੇਰੇ ਬੇਟੇ ਕੋਲ ਤਾਂ ਫੋਨ ਹੈ ਹੀ ਨਹੀਂ ਆ ਜਿਹੜਾ ਵੀ ਉਹਨੇ ਫਿਰੌਤੀਆਂ ਮੰਗਣੀਆਂ। ਝੂਠ ਜੋ ਮਰਜ਼ੀ ਕੋਈ ਕਹਿੰਦਾ ਰਹੇ, ਕਿਉਂਕਿ ਮੈਨੂੰ ਪਤਾ ਮੇਰੇ ਬੱਚੇ ਦਾ ਮੈਨੂੰ ਨਹੀਂ ਫੋਨ ਆਉਂਦਾ ਤੇ ਲੋਕਾਂ ਨੂੰ ਕਿੱਥੋਂ ਫੋਨ ਆਉਂਦਾ। ਤੇ gangster ਬਣਾਇਆ ਤੁਹਾਨੂੰ ਪਤਾ ਹਾਲਾਤਾਂ ਨੇ। ਮੈਂ gangster ਘਰੋਂ ਥੋੜਾ ਜੰਮ ਕੇ gangster, ਮੈਂ ਤੇ ਪੜ੍ਹਾਇਆ ਲਿਖਾਇਆ ਸੀ ਕਿ ਜਿੱਦਾਂ ਮੇਰਾ ਦੂਜਾ ਬੇਟਾ ਫੋਰਨ ਗਿਆ, ਇਹ ਵੀ ਜਾਏ, ਪਰ ਮੇਰੇ ਬੱਚੇ ਤੇ ਹਾਲਾਤ ਹੀ ਇਹੋ ਜਿਹੇ ਬਣਾ ਤੇ ਉਹਨੂੰ ਗੈਂਗਸਟਰਾਂ ਦਾ ਅਹੁਦਾ ਦੇ ਦਿੱਤਾ ਤੇ ਅੱਜ ਉਹਨੂੰ ਹਾਈਲਾਈਟ ਬਣਾ ਛੱਡਿਆ। ਪਰ ਜੋ ਉਹਦੇ ਨਾਲ, ਜੋ ਉਹਨੂੰ ਕਹਿੰਦੇ, ਉਹ ਬੱਚਾ ਮੇਰਾ ਉਹ ਨਹੀਂਗਾ ਵੀ ਐਡਾ ਵੱਡਾ ਬਦਮਾਸ਼ ਨਹੀਂ ਜਿੱਡਾ ਇਹਨਾਂ ਬਣਾ ਛੱਡਿਆ ਵਾ। ਪੋਲੀਟੀਕਲ ਬੰਦਿਆਂ ਨੇ ਵਰਤਿਆ ਤੇ ਬਾਅਦ 'ਚ ਉਹਨੂੰ gangster ਬਣਾਤਾ। ਇੱਕ ਮੈਂ ਹਾਈ ਕੋਰਟ ਪਟੀਸ਼ਨ ਅੱਗੇ ਵੀ ਪਾਈ ਤੇ ਹੁਣ ਵੀ ਪਾਈ ਜੇ।
ਕੀ ਮੰਗ?
ਉਹਦੇ 'ਚ ਮੰਗ ਕੀਤੀ, ਗੱਡੀ ਮੰਗੀ ਬੁਲਟ ਪ੍ਰੂਫ ਤੇ ਜੈਕਟ ਤੇ ਵੱਧ ਤੋਂ ਵੱਧ ਮਤਲਬ ਸਿਕਿਉਰਿਟੀ ਨਾਲ ਹੋਵੇ ਜਦੋਂ ਉਹਨੂੰ ਪੇਸ਼ੀ ਤੇ ਲੈ ਕੇ ਜਾਣਾ।
ਕੀ ਕਾਰਨ, ਕਿਉਂ ਮੰਗਣੀ?
ਕਿਉਂਕਿ ਸਾਨੂੰ ਖਤਰਾ, ਸਾਨੂੰ ਇੰਟਰ ਪਾਰਟੀ ਕੋਲੋਂ ਖਤਰਾ ਤੇ punjab ਪੁਲਿਸ ਕੋਲੋਂ ਵੀ ਕੁਝ ਵੀ ਇਹ ਕਰ ਸਕਦੀ ਆ।
ਸੋ ਪਿੱਛੇ ਕਰੋਨਾ ਕਾਲ।
ਹਾਂ, ਕਰੋਨਾ ਵਾਰੀ ਵੀ ਸਾਡੇ ਨਾਲ ਵੇਖੋ ਕਿੱਡਾ ਵੱਡੀ ਵਧੀਕੀ ਹੋਣ ਲੱਗੀ। ਮੈਂ ਬਟਾਲੇ ਜਾ ਕੇ ਰੌਲਾ ਰਾਲਾ ਪਾਇਆ ਤੇ ਪਰਮਾਤਮਾ ਨੇ, ਗੁਰੂ ਤੇਗ ਬਹਾਦਰ ਨੇ, ਬਾਬਾ ਬੁੱਢਨ ਸ਼ਾਹ ਨੇ ਮੇਰੀ ਬਾਂਹ ਫੜੀ। ਤੇ ਹੁਣ ਵੀ ਸਾਨੂੰ ਇਹੋ ਡਾਊਟ ਆ ਵੀ ਕਿਤੇ ਪਤਾ ਨਹੀਂ ਹੁੰਦਾ, ਸਰਕਾਰਾਂ ਨਵੀਂ ਬਦਲਦੀ, ਸਰਕਾਰਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਬੰਦੇ ਵੀ, ਪਰ ਲਿੰਕ ਸਾਡੇ ਹਰ ਇੱਕ ਸਰਕਾਰ ਨਾਲ ਹੁੰਦੇ ਆ, ਹਰ ਇੱਕ ਸਰਕਾਰ ਦੇ ਨਾਲ ਆ ਆਪਾਂ। ਪਰ ਇਹ ਆ ਵੀ ਵਾਅਦੇ ਵੱਡੇ ਵੱਡੇ ਕਰ ਲੈਂਦੇ ਤੇ ਮੁੜ ਕੇ ਨਿਭਾਉਂਦੇ ਨਹੀਂ ਆ।
ਅਸੀਂ ਬਹੁਤ ਮਤਲਬ ਸਹਿਯੋਗ ਦਿੰਦੇ ਆ। ਜਦੋਂ ਵੀ ਅਸੀਂ ਕੰਮ ਕਰਦੇ ਆ, ਅਸੀਂ ਸਰਪੰਚੀ ਇਲੈਕਸ਼ਨ ਤੇ ਵੀ ਖੜੇ ਸੀ ਤਾਂ ਵੀ ਸਹਿਯੋਗ ਦਿੱਤਾ। ਪਿੰਡ ਮੇਰਾ ਮੇਰੇ ਨਾਲ ਆ ਤੇ ਪਿੰਡ ਨਾਲ ਹੀ ਰਹੇਗਾ। ਹੋਰ ਦੋ ਚਾਰ ਘਰ ਤੁਹਾਨੂੰ ਪਤਾ ਵਿਰੋਧ ਪਾ ਹੁੰਦੇ ਹੁੰਦੇ ਆ, ਬਾਕੀ ਸਾਰਾ ਪਿੰਡ ਮੇਰੇ ਨਾਲ ਆ। ਲਾਗਾ ਬੰਨਾ ਵੀ ਮੇਰੇ ਨਾਲ ਆ। ਮੇਰਾ ਬੱਚਾ ਲਾਗੇ ਬੰਨੇ ਵੀ ਨਹੀਂ ਕਿਸੇ ਦਾ ਮਾੜਾ ਕੀ ਸੋਚਿਆ ਤੇ ਨਾ ਉਹਨੇ ਪਿੰਡ 'ਚ ਕੀਤਾ ਤੇ ਨਾ ਲਾਗੇ ਚਾਗੇ ਕੀਤਾ। ਤੇ ਦੂਜੀ ਗੱਲ ਇਹ ਆ ਵੀ ਕੋਈ ਗੱਲ ਨਹੀਂ, ਪਰਮਾਤਮਾ ਹਰ ਇੱਕ ਤੇ ਤੰਦਰੁਸਤੀਆਂ ਰੱਖੇ, ਹਰ ਇੱਕ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੇ। ਤੇ ਮਹਾਰਾਜ ਅੱਜ ਦੇ ਜਿੰਨੇ ਮਾਵਾਂ ਦੇ ਪੁੱਤ ਜੇਲ੍ਹਾਂ 'ਚ ਆ, ਕੇਸ ਮੁੱਕਣ ਤੇ ਆਪੋ ਆਪਣੀ ਘਰੀਂ ਆਉਣ, ਤੇ ਜਿੰਨਾ ਮਾਵਾਂ ਦੇ ਬੱਚੇ ਤੁਰ ਗਏ ਆ, ਉਹਨਾਂ ਦਾ ਵੀ ਬੜਾ ਸਾਨੂੰ ਦੁੱਖ ਆ। ਤੇ gangster ਬਣਾਇਆ ਤੁਹਾਨੂੰ ਪਤਾ ਹਾਲਾਤਾਂ ਨੇ। ਮੈਂ gangster ਘਰੋਂ ਥੋੜਾ ਜੰਮ ਕੇ gangster, ਮੈਂ ਤਾਂ ਪੜਾਇਆ ਲਿਖਾਇਆ ਸੀ ਕਿ ਜਿੱਦਾਂ ਮੇਰਾ ਦੂਜਾ ਬੇਟਾ ਫੋਰਨ ਗਿਆ, ਇਹ ਵੀ ਜਾਏ, ਪਰ ਮੇਰੇ ਬੱਚੇ ਤੇ ਹਾਲਾਤ ਹੀ ਇਹੋ ਜਿਹੇ ਬਣਾ ਤੇ ਉਹਨੂੰ ਗੈਂਗਸਟਰਾਂ ਦਾ ਅਹੁਦਾ ਦੇਤਾ। ਤੇ ਅੱਜ ਉਹਨੂੰ ਹਾਈਲਾਈਟ ਬਣਾ ਛੱਡਿਆ। ਪਰ ਜੋ